ਹਾਂਜੀ, ਕੀ ਨਾਮ ਬਾਪੂ ਤੁਹਾਡਾ?
ਜੋਗਿੰਦਰ ਸਿੰਘ।
ਤੇ ਕੀ ਗੱਲ ਹੋਈ ਹੈ ਤੁਹਾਡੇ ਡੰਗਰਾਂ ਨੂੰ?
ਅਸੀਂ ਡੰਗਰਾਂ ਦੇ ਟਾਈਮ ਪਾਸ ਕਰਦੇ।
ਕਿੰਨੇ ਡੰਗਰ ਆ?
ਡੰਗਰ ਸਾਰੇ ਸੱਤ ਅੱਠ ਆ। ਇਹ ਚ ਪੰਜ ਮਰ ਗਏ।
ਕਿਵੇਂ, ਕੀ- ਕੀ ਕਾਰਨ ਬਣਿਆ ਮਰਨ ਦਾ?
ਪਤਾ ਨਹੀਂ ਕੀ ਚਾਂਸ ਬਣਿਆ, ਚੀਜ਼ ਖਾ ਗਈਆਂ, ਪੰਜ ਮਹੀਂ ਮਰ ਗਈਆਂ, ਪੰਜ ਮਹੀਂ ਮਰ ਗਈਆਂ, ਪੰਜੇ ਝੁਕੀਆਂ ਸੀ, ਮਹੀਨੇ ਦੇ ਸੂਣ ਵਾਲੀਆਂ ਸੀ। ਤੇ ਦੁੱਧ ਦੁੱਧ ਪਾ- ਪਾ ਕੇ ਆਪਦਾ ਟਾਈਮ ਪਾਸ ਕਰਦੇ ਆ, ਸਾਡੇ ਕੋਲ ਕੋਈ ਸ਼ੈ ਨਹੀਂ। ਇਹ ਤੇ ਅਸੀਂ ਇਹ ਤੇ ਅਸੀਂ ਆਪਦਾ ਗੁਜ਼ਾਰਾ ਕਰੀਏ ਤੇ ਸਾਨੂੰ ਕੋਈ ਮਦਦ ਦਿੱਤੀ ਜਾਵੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਹਾਂਜੀ, ਕੀ ਨਾਂ ਤੁਹਾਡਾ?
ਸੇਵਕ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਆ ਡੰਗਰਾਂ ਨੂੰ?
ਇਹ ਜੀ ਬਾਹਰ ਡੰਗਰ ਚਰਦੇ ਸੀ, ਕੋਈ ਜ਼ਹਿਰੀਲੀ ਚੀਜ਼ ਛ- ਖਾ ਕੇ ਤੇ ਮਰ ਗਏ ਆ। ਪੰਜੇ ਮਹੀਂਆਂ ਤੇ ਪੰਜੇ ਸੂਣ ਵਾਲੀਆਂ ਸੀ ਨੀਲੀ ਰਾਵੀ ਦੀਆਂ ਮਹੀਂਆਂ ਵਿੱਚ। ਹਾਂਜੀ, ਤੇ ਘੱਟ ਤੋਂ ਘੱਟ ਸਾਡਾ ਅੱਠ ਦਸ ਲੱਖ ਦਾ ਨੁਕਸਾਨ ਹੋ ਚੁੱਕਾ। ਸਾਡੀ ਕੋਈ ਮਦਦ ਕਰਨੀ ਚਾਹੀਦੀ ਹੈ, ਗਰੀਬ ਮਾਤੜ ਬੰਦੇ ਆ ਤੇ ਇਹੋ ਦੁੱਧ ਪਾ ਕੇ ਤੇ ਇਹਨਾਂ ਦਾ ਗੁਜ਼ਾਰਾ ਕਰੀਦਾ ਕਰਮਾਨੀਆਂ ਦਾ। ਹਾਂ, ਫਿਰ ਸਵੇਰੇ ਰਾਤ ਨੂੰ ਆਪਦੇ ਵੀ ਪੈਸੇ ਵੱਟੀ ਦੇ ਸੀ, ਗੁਜ਼ਾਰਾ ਕਰੀਦਾ ਸੀ। ਜ਼ਮੀਨ ਤੇ ਯਾਨੀ ਕਿ ਥੋੜੀ ਥੋੜੀ, ਬਾਕੀ ਤੇ ਦਰਿਆਵਾਂ 'ਚ ਆ, ਰੇਤਾਂ ਰੂਤਾਂ ਪਈ ਆ। ਅਸੀਂ ਮਾਤੜ ਬੰਦੇ ਆ। ਲਾਲਜੀਤ ਭੁੱਲਰ ਨੂੰ ਚਾਹੀਦਾ ਸਾਡੇ ਵਾਸਤੇ ਕੋਈ ਮਦਦ ਕਰੇ, ਜ਼ਰੂਰ ਕਰੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਜੀ, ਸਾਡੀ ਗਰੀਬ ਮਾਤੜ ਅਸੀਂ ਬੰਦੇ ਆ ਤੇ ਮੇਰਾ ਭਾਈ ਆ ਜੱਜ ਸਿੰਘ, ਉਹਦੀਆਂ ਮੱਝਾਂ ਜਿਹੜੀਆਂ ਇਹ ਪੰਜ ਆ ਤੇ ਯਾਨੀ ਕਿ ਸੂਣ ਵਾਲੀਆਂ ਪੰਜੇ ਹੀ। ਤੇ ਚਲੋ ਗਾੜੀ ਤੁਹਾਨੂੰ ਆਪ ਪਤਾ, ਤੁਸੀਂ ਆਪ ਜਾਣਦੇ ਹੋ। ਇਹ ਸਾਡਾ ਮਦਦ ਕਰਨੀ ਚਾਹੀਦੀ, ਗਰੀਬ ਬੰਦੇ ਆ, ਮਾਤੜ ਬੰਦੇ ਆ ਅਸੀਂ।
ਮੇਰਾ ਨਾਮ ਪਿੰਡ ਸਭਰਾ, ਦਿਲਬਾਗ ਸਿੰਘ ਫੌਜੀ।
ਤੇ ਕੀ ਗੱਲਬਾਤ ਹੋਈ ਆ ਜੇ ਡੰਗਰ ਮਰੇ ਪਏ ਆ ਜੀ?
ਇਹ ਹੀ ਤੇ ਪਿੰਡ ਕੁਤੀਵਾਲਾ ਜ- ਭਗਵੰਤ ਸਿੰਘ ਉਰਫ ਜੱਜ, ਫਾਦਰ ਦਾ ਨੇਮ ਸਰਦਾਰ ਜੋਗਿੰਦਰ ਸਿੰਘ। ਇਹ ਇੱਕ ਗਰੀਬ ਕਿਸਾਨ ਆ, ਬਹੁਤ ਧੱਕਾ ਆ ਜਿਹਨਾਂ ਨਾਲ। ਇਹਨਾਂ ਦੀ ਡੇਢ ਕੁ ਏਕੜ ਜ਼ਮੀਨ ਆ ਜਿਹੜੀ, ਉਹ ਵੀ ਦਰਿਆ ਦੇ ਵਿੱਚ ਆ। ਇਹਨਾਂ ਦਾ ਪਾਲਣ ਪੋਸ਼ਣ ਇਹਨਾਂ ਡੰਗਰਾਂ ਤੋਂ ਚੱਲਦਾ ਸੀ। ਜਿਹੜੇ ਡੰਗਰ ਵੀ ਮੰਡ ਏਰੀਏ 'ਚ ਚਰਦੇ ਸੀ, ਰੋਜ਼ ਦੀ ਤਰ੍ਹਾਂ ਮੰਡ ਏਰੀਏ 'ਚ ਚਰਦੇ ਸੀ। ਅੱਜ ਵੀ ਸਵੇਰੇ ਮੰਡ ਏਰੀਏ 'ਚ ਚਰਦੇ ਚਰਦਿਆਂ ਪਤਾ ਨਹੀਂ ਕੋਈ ਜ਼ਰਾ- ਜ਼ਹਿਰੀਲੀ ਚੀਜ਼ ਖਾ ਲਈ ਆ, ਜਿਹੜੀ ਇਹਨਾਂ ਦੇ ਵੇਖਦਿਆਂ ਵੇਖਦਿਆਂ ਹੀ ਡੰਗਰ ਪੰਜ ਮੱਝਾਂ ਢੁੱਕੀਆਂ ਮੱਝਾਂ ਜਿਹੜੀਆਂ ਪੂਰੀਆਂ ਹੋ ਗਈਆਂ। ਬਹੁਤ ਵੱਡਾ ਘਾਟਾ ਪਿਆ ਇਹ ਜਿਹੇ ਕਿਸਾਨ ਨੂੰ, ਕਿਉਂਕਿ ਇਹਨਾਂ ਮਾਲ ਡੰਗਰ ਤੋਂ ਹੀ ਇਹਦਾ ਪਰਿਵਾਰ ਪਲਦਾ ਸੀ ਸਾਰਾ। ਜਿਹੜੀ ਜ਼ਮੀਨ ਆ ਉਹ ਤਾਂ ਦਰਿਆ ਦੇ ਵਿੱਚ ਆ ਤੇ ਮਾਲ ਡੰਗਰ ਰੋਜ਼ ਖੁੱਲ੍ਹਾ ਹੀ ਚਰਦਾ ਸੀ। ਅੱਜ ਪਹਿਲਾਂ ਪਤਾ ਨਹੀਂ ਕੀ ਕੋਈ ਜਿਵੇਂ ਪੈਲੀ ਦੇ ਵਿੱਚੋਂ ਤੋਂ ਮੰਡ ਏਰੀਏ ਚੋਂ ਜ਼ਹਿਰੀਲੀ ਚੀਜ਼ ਖਾਧੀ ਗਈ ਆ, ਜਿਹੜੀ ਦੇਖਦਿਆਂ ਦੇਖਦਿਆਂ ਹੀ ਪੰਜ ਮੱਝਾਂ ਇਹਦੀਆਂ ਟੁਕਿਆਂ ਪੂਰੀਆਂ ਹੋ ਗਈਆਂ ਤੇ ਬਹੁਤ ਵੱਡਾ ਘਾਟਾ ਪਿਆ।
ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਇਹ ਆ ਵੀ ਕੋਈ ਐਨ ਆਰ ਆਈ ਵੀਰ ਜਾਂ ਕੋਈ ਵੀ ਵੀਰ ਥੋੜੇ ਚੋਂ ਥੋੜਾ, ਕੋਈ ਬਹੁਤੇ ਚੋਂ ਬਹੁਤਾ ਇਹਨਾਂ ਦੀ ਮਦਦ ਕਰ ਸਕੇ। ਜਿਨ੍ਹਾਂ ਦਾ ਨੇ ਇਹਨਾਂ ਨਾਲ ਗੱਲਬਾਤ ਕਰਨੀ ਆ, ਉਹਨਾਂ ਦਾ ਨੰਬਰ ਇਹ ਆ ਇਕਿਆਸੀ ਚਾਰ ਪੈਂਹਠ ਛਿਹੱਤਰ ਇੱਕ ਸਤਾਈ।
ਇੱਕ ਵਾਰੀ ਫੇਰ ਬੋਲ ਦਿਓ।
ਇਕਿਆਸੀ ਚਾਰ ਪੈਂਹਠ ਛਿਹੱਤਰ ਇੱਕ ਸਤਾਈ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਦਰਸ਼ਨ ਸਿੰਘ ਵੀਰ ਜੀ।
ਤੇ ਕੀ ਗੱਲਬਾਤ ਹੋਈ ਆ ਜੋ ਇਹ ਡੰਗਰ ਮਰੇ ਪਏ?
ਵੀਰ ਜੀ, ਇਹ ਵੱਡੇ ਪਿੰਡ ਸਭਰਾ ਦੇ ਵਿੱਚ ਅੱਜ ਬਹੁਤ ਹੀ ਮਾੜੀ ਘਟਨਾ ਘਟੀ ਆ ਵੀਰ ਜੀ। ਇੱਕ ਅਹ, ਆਪਣਾ ਸਭਰਾਵਾਂ ਤੋਂ ਵੀਰ ਜੱਜ ਸਿੰਘ, ਉਹਨਾਂ ਦੀਆਂ ਵੀਰ ਜੀ ਛੇ ਮੱਝਾਂ ਜਿਹੜੀਆਂ ਵਾ ਤੇ ਮਰ ਚੁੱਕੀਆਂ ਵੀਰ ਜੀ। ਤੇ ਮੈਂ ਸਾਰੇ ਭੈਣ ਭਰਾਵਾਂ, ਐਨ ਆਰ ਆਈ ਵੀਰ ਤੇ ਜਿਹੜੇ ਬਾਹਰ ਗਏ ਨੇ ਵੀਰ, ਸਾਰੇ ਸਾਰਿਆਂ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਗਰੀਬ ਪਰਿਵਾਰ ਆ ਵਿਚਾਰਾ, ਤੇ ਪੈਲੀ ਵੀ ਦਰਿਆ ਦੇ ਵਿੱਚ ਆ। ਵੀਰ ਦੀ ਦੱਸਦੇ ਆ ਵੀ ਡੇਢ ਕੁ ਕਿੱਲਾ ਪੈਲੀ ਆਉਂਦੀ ਆ ਵੀਰ ਨੂੰ ਤੇ ਉਹ ਵੀ ਪ- ਦਰਿਆ ਦੇ ਵਿੱਚ ਆ, ਤੇ ਬੜਾ ਮਤਲਬ ਦੁੱਖ ਹੋਇਆ ਇਸ ਗੱਲ ਦਾ ਸੁਣ ਕੇ। ਤੇ ਇਹਦੀ ਵੀਰ ਦੀ ਜਿਹੜੀ ਵੱਧ ਤੋਂ ਵੱਧ ਆ ਜਿਹੜੀ ਮਦਦ ਕਰਨੀ ਚਾਹੀਦੀ ਆ ਸਾਰੇ ਐਨ ਆਰ ਆਈ ਵੀਰਾਂ ਨੂੰ, ਹੋਰ ਵੀ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਸਾਰਿਆਂ ਨੂੰ ਜਾਣੀ ਕਿ ਵੀਰ ਦੀ ਮਦਦ ਕਰਨੀ ਚਾਹੀਦੀ ਆ ਵੱਧ ਤੋਂ ਵੱਧ।